ਜੀ, ਟਾਈਮ ਹੋ ਗਿਆ 11 ਤੇ ਹਾਂਜੀ, ਕਰੋ ਜੀ ਬਲੌਗ ਸ਼ੁਰੂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਹਾਂਜੀ, ਕਰਦੇ ਹਾਂ ਜੀ ਅੱਜ ਦੇ ਬਲੌਗ ਦੀ ਸ਼ੁਰੂਆਤ।
ਸ਼ੁਰੂਆਤ, ਹਜੇ ਪਲੇਟਾਂ ਪਈਆਂ ਖਾਲੀ।
ਬਸ ਲੱਗੇ ਹਾਂ।
ਉਹੀ ਮੈਂ ਕਿਹਾ ਹਜੇ ਪਲੇਟਾਂ ਪਈਆਂ ਆ ਖਾਲੀ। ਤੇ ਚਲੋ ਜੀ, ਦਹੀਂ। ਕਾਹਦੇ ਪਰੌਂਠੇ ਅੱਜ ਜੀ? ਦਾਲ ਵਾਲੇ?
ਦਾਲ ਵਾਲੇ, ਹਾਂ।
ਓਕੇ, ਦਾਲ ਵਾਲੇ ਪਰੌਂਠਿਆਂ ਦੇ ਨਾਲ ਕਰਦੇ ਆਂ ਜੀ ਬਲੌਗ ਦੀ ਸ਼ੁਰੂਆਤ ਤੇ ਨਾਲ ਲਗਾਉਂਦੇ ਆ ਟੀਵੀ। ਚੱਲ ਵੀ ਕੁੜੀ, ਉੱਠ ਕੇ ਲਾ ਟੀਵੀ ਤੂੰ। ਇਹ ਹੁਣ ਤੇਰੀ ਡਿਊਟੀ ਹੋ ਗਈ ਪੱਕੀ ਰੋਜ਼ ਟੀਵੀ ਲਾਉਣ ਦੀ। ਤੇ ਲਓ ਜੀ, ਦਹੀਂ ਆ ਗਿਆ, ਪਰੌਂਠੀਆਂ ਆ ਗਈਆਂ। ਮੰਮੀ ਨੂੰ, ਮਾਤਾ ਨੂੰ ਪਹਿਲਾਂ।
ਅਸੀਂ ਪਹਿਲਾਂ ਮੰਮੀ ਨੂੰ ਰੋਟੀ ਦੇ।
ਹਾਂ, ਪਹਿਲਾਂ ਮਾਤਾ ਨੂੰ ਦੇ ਦੀ ਹਮੇਸ਼ਾ। ਤੇ ਦੋ ਰੋਟੀਆਂ ਮੇਰੀਆਂ ਆ ਗਈਆਂ ਜੀ, ਤੇ ਮੈਨੂੰ ਚਾਹ ਦਿਓ ਪਾ। ਤੇ ਚਲੋ ਮਿਲਦੇ ਆ ਜੀ ਖਾ ਕੇ, ਨਾਸ਼ਤਾ ਕਰਕੇ ਫਿਰ ਬਾਅਦ ਵਿੱਚ। ਟਾਈਮ ਹੋ ਗਿਆ 12 ਤੇ ਹਾਂਜੀ।
ਟੋਕਰੀ ਰੱਖ ਕੇ ਆਓ।
ਟੋਕਰੀ ਚੱਲਾਂ ਰੱਖਣ ਤੇ ਨਾਲੇ ਮੈਂ
ਨਵੀਂ ਪੈਂਟ ਪਾਈ ਮੈਂ ਵੀ ਅੱਜ, ਨਵੀਆਂ ਜਰਾਬਾਂ ਪਾਈਆਂ।
ਠੀਕ ਹੈ ਜੀ, ਠੀਕ ਹੈ ਜੀ।
ਮੈਂ ਕਿਹਾ ਪਤਲੀਆਂ ਕੱਢ ਲਈਏ ਹੁਣ।
ਆਹੋ।
ਗਰਮੀ ਲੱਗਦੀ ਆ।
ਚਲੋ ਟੋਕਰੀ ਰੱਖ ਕੇ ਆਉਣਾ ਤੇ ਹੋਰ ਕਣਕ ਵੀ ਰੱਖ ਕੇ ਆਉਣੀ, ਆਟਾ ਥੋੜਾ ਰੱਖ ਕੇ ਆਉਣਾ, ਕਣਕ ਰੱਖ ਕੇ ਆਉਣੀ, ਕਣਕ ਰੱਖ ਕੇ ਆਉਣੀ ਹੈ ਨਾ। ਚੱਲ ਮੈਂ ਸਕੂਟਰੀ ਕੱਢਦਾ, ਪਹਿਲਾਂ ਟੋਕਰੀ ਰੱਖ ਕੇ ਆਉਣਾ, ਫਿਰ ਮੈਂ ਉਹ ਰੱਖ ਕੇ ਤੇ ਫਿਰ ਜਾਊਂ ਦੁਕਾਨ ਤੇ ਉਧਰ ਉਧਰ ਹੀ। ਚਲੋ।
ਲਓ ਜੀ, ਟਾਈਮ ਇੱਧਰ ਹੋ ਗਿਆ ਆ 1 ਵੱਜ ਕੇ 40 ਮਿੰਟ। ਸਫਾਈ ਹੋ ਗਈ ਆ ਸਾਡੇ ਨੀਟ ਐਂਡ ਕਲੀਨ। ਸਾਡੇ ਅੱਜ ਕੋਈ ਆ ਗਿਆ ਸੀਗਾ, ਇਸ ਕਰਕੇ ਅਸੀਂ ਸਵੇਰ ਤੇ ਬਲੌਗ ਨਹੀਂ ਬਣਾਇਆ। ਮੈਂ ਗਈ ਸੀਗੀ ਬਾਜ਼ਾਰ ਤੇ ਬਾਜ਼ਾਰੋਂ ਲੈ ਕੇ ਆਈ ਹਾਂ ਸਬਜ਼ੀ ਸ਼ਾਮ ਨੂੰ ਬਣਾ ਲਈ, ਆਲੂ ਮਟਰ ਬਣਾਵਾਂਗੇ ਸ਼ਾਮੀ, ਹੈ। ਤੇ ਇੱਧਰ ਸੂਟ ਜਿਹੜਾ ਮੈਂ ਉਸ ਦਿਨ ਲੈ ਕੇ ਆਈ ਸੀਗੀ ਮੈਰਿਜ ਤੇ ਪਾ ਕੇ ਜਾਣਾ ਆ, ਤੇ ਹੁਣ ਇਹਨੂੰ ਕਰ ਲਈਏ ਕਟਿੰਗ, ਲਾਈਨਿੰਗ ਸੁਕਾ ਲਈ ਆ। ਤੇ ਇੱਧਰ ਇੱਕ ਕਟਿੰਗ ਕੀਤਾ ਪਿਆ, ਇਹ ਵੀ ਸੀਣਾ ਤੇ ਇੱਕ ਸੂਟ ਹੋਰ ਸੀਣਾ, ਤਿੰਨ ਸੂਟ ਤਿਆਰ ਕਰਨੇ ਆ ਪਰਸੋਂ ਤੱਕ। ਹਾਂਜੀ ਮੰਮੀ, ਕੀ ਕਰਦੇ ਹੋ? ਇੱਧਰ ਮੰਮੀ ਬਣਾਉਂਦੇ ਪਏ ਆ ਚਾਹ। ਚਾਹ ਪੀ ਕੇ ਅੱਜ ਸਬਜ਼ੀ ਮੰਮੀ ਕੋਈ ਨਹੀਂ ਬਣਾਉਣੀ ਹੈਗੀ ਤੇ ਅੱਜ ਆਪਾਂ ਬਣਾਵਾਂਗੇ, ਅੱਜ ਸਾਗ ਨੂੰ ਲਾਵਾਂਗੇ ਤੜਕਾ। ਠੀਕ ਆ ਜੀ, ਚਲੋ ਜੀ ਕਰ ਲਈਏ ਫਿਰ ਕੰਮ। ਪਲਕ ਹੋਰ, ਪਲਕ ਨੂੰ ਗਏ ਆ ਲੈਣ, ਪਲਕ ਵੀ ਆਂਦੀ ਆ, ਉਹਦਾ ਪੇਪਰ ਦੇਖੋ ਅੱਜ ਇੰਗਲਿਸ਼ ਦਾ ਸੀ, ਕਿੱਦਾਂ ਦਾ ਪੇਪਰ ਹੋਇਆ ਹੋਣਾ ਹਨਾ।
ਹਾਂ, ਰਾਤ ਤਾਂ ਸਾਰਾ ਉਹਦਾ ਸੁਣਾ ਕੇ ਸੁੱਤੀ ਸੀਗੀ ਮੈਨੂੰ। ਸਾਰਾ ਸੁਣਾ ਕੇ ਫੇਰ ਸੁੱਤੀ ਸੀਗੀ। ਸੁਣਾ ਦਿੱਤਾ ਸੀ ਸਾਰਾ। ਦੇਖੋ ਹੁਣ।
ਚਲੋ ਦੇਖੋ, ਸੋਹਣਾ ਹੀ ਹੋਇਆ ਹੋਣਾ ਹਨਾ ਪੇਪਰ। ਚਲੋ ਆਉਂਦੀ ਆ ਫਿਰ ਪੁੱਛਦੇ ਆ ਹੁਣ ਹਨਾ ਵੀ।
ਲਓ ਜੀ, 2 ਵੱਜ ਗਏ, ਆਪਾਂ ਆ ਗਏ ਪਲਕ ਨੂੰ ਲੈ ਕੇ ਘਰੇ। ਹੈਂ?
ਬਣਾਉਣ ਲੱਗੀ ਸੀ।
ਹਾਂ, ਨਹੀਂ, ਮੈਂ ਕਿਹਾ ਚੱਲ ਬਣਾ ਕੇ ਜਾਣਾ ਹੁਣ ਮੈਂ। ਹਾਂਜੀ, ਪੇਪਰ ਪੁੱਛੋ ਕਿੱਦਾਂ ਦਾ ਹੋਇਆ?
ਪੇਪਰ ਕਿੱਦਾਂ ਦਾ ਹੋਇਆ?
इधर बताओ बेटा, कैसा हुआ? बहुत अच्छा हुआ।
ਹੋਇਆ ਪੇਪਰ?
ਬਹੁਤ ਸੌਖਾ ਸੀ ਕਹਿੰਦੀ, ਮੈਨੂੰ ਸਾਰੇ ਆਂਦਾ ਸੀਗਾ।
ਮੈਨੂੰ ਸੌਖਾ ਨਹੀਂ ਸੀ, ਮੈਨੂੰ ਆਂਦਾ ਸੀ।
ਆਂਦਾ ਸੀ? ਆਏ ਮੇਰੇ ਬੱਚੇ।
ਜੀ ਇੱਧਰ ਹੋ ਰਹੀ ਹੈ ਜੀ ਸੂਟ ਦੀ ਕਟਿੰਗ। ਇੱਧਰ ਬੈਠੇ ਆ ਜੀ। ਹਾਂਜੀ, ਕੀ ਕਰੀ ਜਾਂਦੇ ਜੀ ਤੁਸੀਂ ਸਾਰੇ ਜਣੇ? ਹਾਂਜੀ ਮਾਤਾ ਜੀ, ਤੁਸੀਂ ਕਟਿੰਗ ਕਰਾ ਰਹੇ ਹੋ?
ਹੋਰ ਲੱਗੇ ਆ ਕੱਟਣ।
ਲਓ ਜੀ, ਤੇ ਸੂਟ ਦੀ ਕਟਿੰਗ ਹੋ ਰਹੀ ਆ।
ਲੱਗੀ ਕਟਿੰਗ ਆ।
ਤੇ ਮੈਂ ਆਇਆ ਜਰਾ, ਮਾੜਾ ਜਿਹਾ ਕੰਮ ਜਾਣਾ ਇੱਕ, ਆ ਕੇ ਦੱਸਦਾ। ਕਿੱਦਾਂ ਜੀ, ਲੱਡੂ ਖਾਣੇ ਪਏ?
ਕੋਲ ਆ ਦੋ, ਗਲਾ ਤਾਂ
ਆਹ ਦੇਖ, ਮੈਂ ਲੈ ਕੇ ਆਇਆ।
ਬਹੁਤ ਗਲਾ ਦੁਖਦਾ ਮੇਰਾ ਤਾਂ। ਚਲੋ।
ਲਓ ਜੀ, ਪਲੇਟਾਂ ਲੈ ਕੇ ਆਂਦਾ, ਸਾਰੇ ਜਣੇ ਪਲੇਟਾਂ 'ਚ ਪਾਓ ਤੇ ਨਿਆਣਿਆਂ ਨੂੰ ਫਿਰ ਬਾਅਦ 'ਚ ਆਵਾਜ਼ ਮਾਰਦੇ ਆ। ਛੇ ਹੈਗੇ ਸੁੱਕੇ ਲੱਡੂ, 18 ਹੈਗੇ ਗਿੱਲੇ।
ਕਿੰਨੇ ਦੇ ਲਏ?
100 ਰੁਪਏ ਦੇ।
ਚਲੋ।
ਆਇਆ ਮੈਂ ਪਲੇਟਾਂ ਲੈ ਕੇ। ਇੱਧਰ ਪੈ ਰਹੇ ਆ ਜੀ ਲੱਡੂ। ਜਾ ਚਮਚ ਲਿਆ ਬੱਲੂ, ਵੱਡਾ ਵੱਡਾ ਚਮਚ ਲੈ ਕੇ ਆ।
ਚਾਰ।
ਚਾਰ ਚਾਰ ਪਾ ਲਾ, ਤਿੰਨ ਤਿੰਨ ਪਾ ਲਾ, ਜਿੱਦਾਂ ਮਰਜ਼ੀ ਪਾ ਲਾ।
ਲੈਣਾ ਸੈਲਡ।
ਲਾਊਗੀ ਸੈਲਡ, ਲਾਊਗੀ ਕਿਉਂ ਨਹੀਂ ਉਹ। ਲਓ ਜੀ, ਇੱਧਰ ਲਿਆਂਦੇ ਜੀ ਆਪਾਂ ਅੱਜ ਰਾਮ ਲੱਡੂ ਤੇ ਲੱਗੇ ਆ ਜੀ ਆਪਾਂ ਹੁਣ ਇਹਨੂੰ ਖਾਣ। ਆਹ ਦੇ, ਹਾਂ, ਇਹਦੇ ਨਾਲ ਪਾਓ ਬਈ।
ਬਸ ਆ ਚੱਕ।
ਆ ਚੱਕ ਲਾ ਨਾ, ਆ ਦੇਖ।
ਆ ਦੇਖ।
ਉਹ ਤਰੀ ਉਹ ਚ ਪਾਈ ਹੋਈ ਆ।
ਆ ਦੇਖ, ਚੱਕ।
ਚੱਕ ਉਹਨੂੰ।
Thank you.
ਲਓ ਜੀ, ਅੱਜ ਰਾਮ ਲੱਡੂਆਂ ਵਾਲੀ
ਦੁਕਾਨ ਖੁੱਲ ਗਈ।
ਸੁੱਕਾ ਦੇ ਦੋ।
ਹਾਂ।
ਆਹ ਸੁੱਕਾ ਦੇ ਦਿਓ ਇੱਕ।
ਸੁੱਕੇ ਵੀ ਹੈਗੇ ਆ ਵਿੱਚ, ਹਾਂ।
ਆਹ ਲੈ ਲਓ, ਕੱਢ ਲਓ, ਕੱਢ ਲਓ ਤੁਸੀਂ। ਕੀ ਲੈ ਜਾਵਾਂ?
ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਨਿਕਲ, ਨਿਕਲ, ਚੱਲ।
ਲੈ ਜਾ, ਲੈ ਜਾ, ਲੈ ਜਾ। ਲਓ ਜੀ, ਇਹ ਲੈ ਗਏ ਤੇ ਆਪਾਂ ਵੀ ਲੱਗੇ ਆ ਜੀ ਹੁਣ ਖਾਣ।
ਚਾਰ ਚਾਰ।
ਲਓ ਜੀ, ਇੱਧਰ ਸਾਡੀ ਲੱਗੀ ਮਾਤਾ ਵੀ ਖਾਣ ਤੇ ਲਓ ਜੀ, ਆਪਣੇ ਵੀ ਪੈ ਗਏ।
ਰਾਮ ਲੱਡੂ।
ਰਾਮ ਲੱਡੂ ਕਹਿੰਦੇ ਇਹਨਾਂ ਨੂੰ, ਰਾਮ ਲੱਡੂ। ਦੇਖੋ ਜੀ ਸਾਡੀ ਲੱਡੂਆਂ ਵਾਲੀ, ਸਾਡੀ ਲੱਡੂਆਂ ਵਾਲੀ ਲੱਡੂ ਪਾ ਕੇ ਦੇ ਰਹੀ ਸਾਰਿਆਂ ਨੂੰ। ਤੇ ਚਲੋ ਖਾ ਕੇ ਮਿਲਦੇ ਆ ਜੀ ਹੁਣ।
ਦੇਖਦੇ ਹਾਂ।
ਕਿੱਦਾਂ, ਕਿੱਦਾਂ, ਕਿੱਦਾਂ?
ਗਲਾ ਤਾਂ ਅੱਗੇ ਬੜਾ ਦੁਖਦਾ।
ਗਲੇ ਨਾਲ, ਗਲਾ ਦੁਖੀ ਜਾਣਾ ਯਾਰ ਉਹਨੂੰ, ਉਹਨੇ ਜਦੋਂ ਹਟਣਾ ਉਦੋਂ ਹੀ ਹਟਣਾ। ਖਾਓ ਪੀਓ ਆਪਣਾ ਮਜ਼ੇ ਨਾਲ।
ਸਹੀ ਗੱਲ ਆ।
ਚਲੋ ਠੀਕ ਹੈ ਜੀ।
ਲੈ ਸਕਦੇ ਸੁੱਕਾ ਲੱਡੂ ਹੋਰ?
ਕੋਈ ਨੀ, ਲੈ ਲਾਂਗੇ ਹੋਰ ਜੇ ਲੋੜ ਪਈ ਤਾਂ। ਕਿੱਦਾਂ ਲੱਗੇ?
ਹੈਂ?
ਕਿੱਦਾਂ ਲੱਗੇ? ਮਿਰਚ ਹੋ ਸੀ ਨਾ?
ਬਹੁਤ।
ਉਹਨੂੰ ਖਾਓ ਮਠਿਆਈ। ਹੈਂ? ਉਹਨੂੰ ਖਾਓ ਮਠਿਆਈ।
ਖਾਧੀ ਬਸ।
ਖਾਧੀ?
ਮੇਰਾ ਤਾਂ ਗਲਾ ਸੜ ਗਿਆ।
ਮਿਰਚ ਥੋੜੀ ਤੇਜ਼ ਸੀਗੀ।
ਤੇਜ਼ ਸੀ ਮਿਰਚ।
ਮੰਮੀ ਨੂੰ ਪੁੱਛਾਂ ਖਾਣੀ ਤੇ। ਹਾਂਜੀ, ਖਾਣੀ ਮਠਿਆਈ?
ਨਹੀਂ।
ਨਹੀਂ?
ਨਹੀਂ ਖਾਣੀ।
ਚਲੋ। ਭੈਣ ਜੀ, ਤਿਆਰ ਹੋਵੋ, ਚੱਲੀਏ।
ਉਦੋਂ ਮੈਂ ਵੀਡੀਓ ਵੇਖਣੀ ਆ, ਬੰਦ ਕਰਨਾ ਪੈਣਾ।
ਦੇਖੋ, ਦੇਖੋ ਵੀਡੀਓ, ਕੋਈ ਗੱਲ ਨਹੀਂ। ਹਾਂਜੀ ਆਂਟੀ ਜੀ, ਕਿੱਦਾਂ ਜੀ? ਟਾਈਮ ਕਿੰਨਾ ਹੋ ਗਿਆ ਜੀ? ਪਹਿਲਾਂ ਵੀਡੀਓ ਦੇਖੋ ਤੁਸੀਂ ਕਿਹੜੀ ਦੇਖਣੀ, ਮੈਂ ਬਾਹਰ ਟਾਈਮ ਦਿਖਾਵਾਂ। 4 ਗਏ ਨੇ ਵੱਜ ਤੇ ਟਿਊਸ਼ਨ ਦਾ ਹੋ ਗਿਆ ਟਾਈਮ। ਹਾਂ, ਚਲੋ, 4 ਵੱਜ ਗਏ ਆ ਵੀ।
ਚਲੋ, ਇਹਨੂੰ ਛੱਡ ਕੇ ਤੇ ਮੈਂ ਚੱਲ ਜਾਣਾ ਹੈ ਦੁਕਾਨ ਤੇ, ਤੇ ਫਿਰ ਮੈਂ ਸ਼ਾਮ ਨੂੰ ਆਉਣਾ। ਚਲੀਏ?
ਗੋਦੀ 'ਚ ਨਾ ਰੱਖੀ ਵੇ, ਉੱਧਰ ਰੱਖ ਜਾ ਕੇ ਬੋਤਲ ਪਾਣੀ ਦੀ।
ਇਹਨੇ ਮੰਨਣਾ? ਅੱਜ ਤੱਕ ਮੰਨਿਆ? ਫੇਰ ਛਿੱਤਰ ਪੈਣ ਵਾਲੇ ਹੋਏ ਇਹਦੇ ਹੁਣ। ਚਲੋ, ਚਲ ਆ ਚੱਲੀਏ ਹੁਣ। ਪਾ ਲਾ, ਪਾ ਲਾ, ਪਾ ਲਾ।
ਲਓ ਜੀ, ਟਾਈਮ ਇੱਧਰ 6 ਵੱਜ ਗਿਆ ਆ। ਸਾਡੇ ਕੋਈ ਆ ਗਿਆ ਸੀਗਾ ਤੇ ਸਾਡੇ ਕੋਲ ਬਲੌਗ ਨਹੀਂ ਬਣਿਆ ਤੇ ਇੱਧਰ ਮੈਂ ਸੀਂਦੀ ਪਈ ਆ ਸੂਟ। ਇਹ ਮੈਡਮ ਜੀ ਆਈ ਆ ਹੁਣ ਟਿਊਸ਼ਨ ਤੇ, ਤੇ ਇਹਦੀ ਬੁੱਕ ਇਹਦੀ ਫਰੈਂਡ ਕੋਲ ਰਹਿ ਗਈ ਆ। ਮੈਨੂੰ ਕਹਿੰਦੀ ਕਿ ਮੇਰੀ ਬੁੱਕ ਘਰ ਵਾ, ਤੂੰ ਮੈਨੂੰ ਕਿਹਾ ਸੀ ਨਾ। ਇਹਨਾਂ ਦੇ ਕੰਮ ਦੇਖ ਲਓ ਨਿਆਣਿਆਂ ਦੇ। ਇਹਦਾ ਹੈਗਾ SST ਦਾ ਪੇਪਰ, ਜਾਣੀ ਕਿ ਸਾਰਾ ਸਾਲ ਟੈਨਸ਼ਨ ਵਾਲਾ, ਠੀਕ ਆ। ਤੇ ਇੱਧਰ ਮੈਨੂੰ ਕਹਿੰਦੀ ਕਿ ਹੈ ਨਾ, ਇੱਧਰ ਮੂੰਹ ਕਰ, ਕੀ ਕਹਿੰਦੀ ਸੀਗੀ, ਮੇਰੀ ਬੁੱਕ ਇੱਥੇ ਆ। ਉਹ ਤਾਂ ਮੈਂ ਉਦਾਂ ਹੀ ਪਹਿਲਾਂ ਰੀਤ ਨੂੰ ਫੋਨ ਕੀਤਾ ਤੇ ਰੀਤ ਕਹਿੰਦੀ, ਆਂਟੀ ਜੀ ਮੇਰੇ ਕੋਲ ਹੈ ਨਹੀਂ। ਜਦੋਂ ਮੈਂ ਦੀਕਸ਼ਾ ਨੂੰ ਉਦਾਂ ਹੀ ਮੈਂ ਬੈਠੀ ਬੈਠੀ ਨੇ ਮੈਂ ਕਿਹਾ ਦੀਕਸ਼ਾ ਨੂੰ ਇੱਕ ਵਾਰੀ ਫੋਨ ਕਰਕੇ ਪੁੱਛਦੀ ਆ। ਜਦੋਂ ਦੀਕਸ਼ਾ ਨੂੰ ਫੋਨ ਕੀਤਾ, ਕਹਿੰਦੀ ਆਂਟੀ ਜੀ ਬੁੱਕ ਤਾਂ ਮੇਰੇ ਕੋਲ ਆ। ਉਸ ਤੋਂ ਬਾਅਦ ਫਿਰ ਦੀਕਸ਼ਾ ਦਾ ਫੋਨ ਆਇਆ, ਕਹਿੰਦੀ ਆਂਟੀ ਜੀ, ਕਹਿੰਦੀ ਪਲਕ ਨੂੰ ਲੈ ਕੇ ਆਉਂਗੇ ਨਾਲ। ਫਿਰ ਹੁਣ ਜੇ ਸਵੇਰੇ ਜਾਂਦੇ ਆ, ਠੰਡ 'ਚ ਸਕੂਟਰੀ ਤੇ ਜਾਣਾ ਪੈਣਾ ਆ, ਹੁਣ ਗੱਡੀ 'ਚ ਜਾਂਦੇ, ਹੁਣ ਟਾਈਮ ਵੀ ਹੈਗਾ ਆ। ਠੀਕ ਆ।
ਫੋਟੋਆਂ ਖਿੱਚਾਂਗੇ।
ਮੈਂ ਕਿਹਾ ਚੱਲ ਹਨਾ, ਠੀਕ ਆ।
ਆਹੋ, ਪਤਾ ਮੈਨੂੰ।
ਤੇ ਇਸ ਕਰਕੇ ਇਹਦੇ ਕੰਮ ਦੇਖ ਲਓ, ਬੁੱਕ ਮੰਨਦੀ ਮੰਨਦੀ, ਤੂੰ ਭੈੜੀ ਬਹੁਤ ਆ ਤੂੰ।
ਕੋਈ ਨਾ, ਗੱਲ ਸੁਣੋ।
ਬਹੁਤ ਭੈੜੀ ਆ ਤੂੰ।
ਉਹਨੇ ਮੈਨੂੰ ਫੋਨ ਕੀਤਾ ਸੀ, ਮੈਨੂੰ ਕਹਿੰਦੀ ਪਲਕ ਤੂੰ ਨਾਲ ਆਈ।
ਉਹਦਾ ਫੋਨ ਆ ਰਿਹਾ ਸੀਗਾ ਨਾ ਹੁਣ।
ਹਾਂ, ਇਹ ਤਾਂ।
ਨਹੀਂ, ਇਹਨੇ ਉਦੋਂ ਹੀ ਫੋਨ ਕਰਤਾ ਸੀ, ਕਹਿੰਦਾ ਪਲਕ ਨੂੰ ਲਿਆਉਂਗੇ ਆਂਟੀ ਜੀ।
ਆਹੋ, ਉਸੇ ਵੇਲੇ ਫੋਨ ਆ ਗਿਆ ਸੀਗਾ, ਕਹਿੰਦੇ ਪਲਕ ਨੂੰ ਲੈ ਕੇ ਆਉਂਗੇ ਨਾਲ। ਮੈਂ ਕਿਹਾ ਦੇਖਦੇ, ਫਿਰ ਮੈਂ ਤੇਰੇ ਪਾਪਾ ਨੂੰ ਫੋਨ ਕੀਤਾ।
ਭਰਾਵਾ, ਪਾਪਾ ਤੋਂ ਜ਼ਿਆਦਾ ਹਾਈਪਰ ਹੋ ਗਏ।
ਚਲੋ ਫਿਰ ਦੇਖਦੇ ਆ, ਚੱਲਦੇ ਆ, ਨਾਲੇ ਤੁਹਾਨੂੰ ਦਿਖਾਲਦੇ ਆ, ਨਾਲੇ ਉੱਥੇ ਮਿਲਾਵਾਂਗੇ ਦੀਕਸ਼ਾ ਦੇ ਨਾਲ। ਓਕੇ। ਲਓ ਜੀ, ਅਸੀਂ ਚੱਲੇ ਆ ਹੁਣ ਪੱਲੂ ਦੀ ਬੁੱਕ ਲੈਣ। ਦੇਖੋ ਜੀ, ਟਾਈਮ ਹੋ ਗਿਆ ਆ 6 ਵੱਜ ਕੇ 32 ਮਿੰਟ। ਦੇਖੋ ਜੀ, ਹੈਂ।
ਜਲੰਧਰ ਜਾ ਰਹੇ ਆ।
ਉਹ ਗਾੜੀ ਉਹ ਸ਼ੀਸ਼ਾ ਖੋਲ ਸਕਦੀ?
ਤੇ ਇੱਧਰ ਜਾ ਰਹੇ ਆ ਜਲੰਧਰ। ਚਲੋ ਜੀ, ਜਾ ਕੇ ਉੱਥੇ ਫਿਰ ਤੁਹਾਨੂੰ ਇਹਦੀ ਫਰੈਂਡ ਨਾਲ ਮਿਲਾਉਂਦੇ ਆ। ਠੀਕ ਆ ਜੀ।
ਹੋਰ ਹੋਰ।
ਭਾਈ ਬਾਹਰ ਆ ਗਏ।
ਹੈਂ?
ਇਹ ਲੱਗਦਾ ਵੀ ਬਾਹਰ ਆ ਗਏ ਨੇ। ਆ ਚੈੱਕ ਕਰੋ, ਆ ਚੈੱਕ ਕਰੋ। ਇਸ ਮੌਸਮ ਚੈੱਕ ਕਰੋ, ਏਦਾਂ ਲੱਗਣ ਡਿਆ ਜਿੱਦਾਂ ਬਾਹਰ ਆ ਗਏ ਹੁੰਦੇ ਆ। ਰੀਅਲ ਲਾਈਫ 'ਚ ਹੋਰ ਵਧੀਆ ਲੱਗਦਾ ਪਿਆ ਆ।
ਹਾਂਜੀ।
ਆ ਦੇਖੋ, ਇੱਧਰ ਦੋਨੇ ਬੈਠੇ ਆ, ਕਾਲੇ ਕਾਲੇ ਆਂਡੇ ਇਸ ਟਾਈਮ।
ਫਲੈਸ਼ ਕਰਾ ਨਾ।
ਉਹ ਗੋਰੇ ਗੋਰੇ ਗਾਇਜ਼।
ਸ਼ੀਸ਼ਾ ਖੁੱਲਾ ਆ।
ਇੱਧਰ ਚੈੱਕ ਕਰੋ। ਉਹ ਯਾਰ, ਮਾੜੀ ਜਿਹੀ ਫੋਟੋ ਖਿੱਚਣੀ ਸੀਗੀ ਯਾਰ, ਬਹੁਤ ਸਹੀ ਮੌਸਮ ਆ। ਹਾਂ।
ਜੀ, ਆਪਾਂ ਪਹੁੰਚ ਗਏ ਆ ਜੀ ਇਹਦੀ ਫਰੈਂਡ ਦੇ ਘਰੇ। ਹੁਣ ਚੱਲੇ ਆ ਤੇ ਉੱਥੋਂ ਲੈ ਕੇ ਆਉਣੀ ਇਹਦੀ ਬੁੱਕ। ਪੇਪਰ ਇਹਨਾਂ ਦਾ ਸਿਆਪਾ ਸਾਡੇ ਗਲ ਪਾਇਆ ਹੋਇਆ ਇਹਨਾਂ ਨੇ।
ਪਤਾ ਕੀ ਆ, ਸਵੇਰੇ ਨਹੀਂ ਆ ਹੋਣਾ, ਸਵੇਰੇ ਮੇਰੇ ਕੋਲ ਵੀ ਨਹੀਂ ਟਾਈਮ ਹੈ, ਇਹਨੇ ਰਾਤ ਨੂੰ ਪੜ੍ਹਨਾ ਆ ਆਪਣਾ।
ਹਾਂ, ਚਲੋ ਚੱਲਦੇ ਆ ਹੁਣ। ਲਓ ਜੀ, ਬੁੱਕ ਮਿਲ ਗਈ ਆ।
ਸ਼ੁਕਰ ਕਰੋ ਬੁੱਕ ਮਿਲ ਗਈ।
ਹੁਣ ਬੋਲ।
Thank you ਕਰ ਗੋਡ ਦਾ, ਕਿ ਪਰਮਾਤਮਾ ਦਾ ਸ਼ੁਕਰ ਕਰ।
ਹਾਂ।
ਬੁੱਕ ਬਹੁਤ ਮਿਸ ਕੀਤਾ ਤੈਨੂੰ।
ਹਾਂ, ਹੁਣ ਰਾਤ ਨੂੰ 12 ਵਜੇ ਤੱਕ ਇਹਨੇ ਪੜ੍ਹ ਤਾਂ ਲਊਗੀ ਆਪਣਾ।
ਅੱਜ ਰਾਤ ਨੂੰ।
ਹਾਂਜੀ।
ਹੋ ਗਈ ਤਿਆਰੀ?
ਪੇਪਰਾਂ ਦੀ ਤਿਆਰੀ?
ਹਾਂਜੀ।
ਚਲੋ ਵਧੀਆ ਜੀ।
ਤਿਆਰੀ ਪੇਪਰਾਂ ਦੀ, ਦੇਖੋ ਕੀ
ਹੁਣ ਦੇਖੋ, ਇਹ ਕਹਿੰਦੀ ਮੇਰੀ ਬੁੱਕ ਹੈ ਹੀ ਨਹੀਂ, ਮੇਰੀ ਬੁੱਕ ਘਰ ਹੀ ਪਈ ਆ।
ਕਹਿੰਦੇ ਮੇਰੀ ਬੁੱਕ ਘਰ ਆ। ਮੈਂ ਉਦਾਂ ਹੀ ਹੈ ਨਾ, ਮੈਂ ਬੈਠੀ ਬੈਠੀ ਨੇ ਮੈਂ ਕਿਹਾ ਚੱਲ ਇੱਕ ਵਾਰੀ ਰੀਤ ਨੂੰ ਪੁੱਛ ਲੈਂਦੇ। ਰੀਤ ਨੂੰ ਪੁੱਛਿਆ, ਕਹਿੰਦੇ ਆਂਟੀ ਮੇਰੇ ਤੋਂ ਤਾਂ ਹੈ ਨਹੀਂ। ਫਿਰ ਮੈਂ ਕਿਹਾ ਚੱਲ ਦੀਕਸ਼ਾ ਨੂੰ ਇੱਕ ਵਾਰੀ ਪੁੱਛ ਕੇ ਦੇਖਦੀ ਆ।
ਤੁਸੀਂ ਖਿੱਚ ਲਓ ਜਿਹੜੀਆਂ ਫੋਟੋਆਂ ਦੋ ਤਿੰਨ ਖਿੱਚਣੀਆਂ ਫਟਾਫਟ।
ਇਹਨੇ ਫੇਰ ਵੀ ਨਹੀਂ ਸੀ ਮੰਨਣਾ।
ਤੇ ਫਿਰ ਅਸੀਂ ਚੱਲੀਏ, ਖਿੱਚ ਕੇ ਆ ਜਾਓ ਫੋਟੋਆਂ। ਇਹ ਉਹ ਆਂਟੀ ਦਾ ਚੱਕ ਲਿਆ ਹੈ।
ਨਹੀਂ ਬੇਟਾ, ਕੋਈ ਨਹੀਂ, ਕੋਈ ਨਹੀਂ। ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਕੋਈ ਨਹੀਂ।
ਹਾਂਜੀ, ਹੋਈਆਂ ਤੁਹਾਡੀਆਂ ਫੋਟੋਆਂ ਕਿ ਨਹੀਂ? ਚੱਲੀਏ ਫੇਰ ਹੁਣ, ਲੇਟ ਬਹੁਤ ਹੋ ਜਾਣਾ, ਹਨੇਰਾ ਦੇਖ ਕਿੰਨਾ ਹੋ ਗਿਆ ਜੀ। ਹੈਂ? ਚਲੋ ਚਲੋ, ਆਓ ਚੱਲੀਏ ਫੇਰ। ਬੈਠੋ। ਹਾਂ, ਮੈਂ ਗੱਡੀ ਕਰਦਾ ਅੱਗੇ ਨੂੰ ਪਹਿਲਾਂ। ਇਹ ਗੱਡੀ ਤੂੰ ਚਲਾ ਲਾ।
ਇਹ ਤਾਂ ਲੈ ਗਈ ਘਰ ਤੱਕ ਤੁਹਾਨੂੰ ਮੈਂ।
ਚੱਲ ਠੀਕ ਆ ਜੀ, ਬੁੱਕ ਲੈ ਆਏ ਅਸੀਂ ਹੁਣ, ਤੇ ਹੁਣ ਚੱਲਦੇ ਆਂ ਕਰਤਾਰਪੁਰ, ਜਾ ਕੇ ਮਿਲਦੇ ਆਂ ਫਿਰ ਜੀ।
ਘਰ ਨਹੀਂ ਲੈ ਕੇ ਜਾਂਦੀ ਹੈਗੀ। ਮਿਲ ਕੇ ਵਧੀਆ ਲੱਗਾ।
ਹੋਰ, ਹਾਂ, ਵਧੀਆ, ਬਹੁਤ ਵਧੀਆ। ਹਾਂਜੀ। ਲਓ ਜੀ, ਠੰਡਾ ਪੀ ਕੇ ਤਾਂ। ਲਓ ਜੀ, ਆਪਾਂ ਆ ਗਏ ਜੀ ਆਪਣੇ ਘਰੇ, ਲੈ ਕੇ ਬੁੱਕ ਪਲਕ ਦੀ। ਬੁੱਕ ਮਿਲ ਗਈ ਆ। ਹਾਂ, ਨਹੀਂ ਤਾਂ ਪਤਾ ਨਹੀਂ ਕਿੱਦਾਂ ਇਹਨੇ ਪਤਾ ਨਹੀਂ ਫੇਲ ਹੀ ਹੋਣਾ ਸੀ ਇਸ ਪੇਪਰ ਚੋਂ।
ਹਾਏ ਹਾਏ, ਮੰਮੀ, ਰੋਟੀ ਖਾਣੀ।
ਨਾ ਬੁੱਕ ਮਿਲਦੀ ਤਾਂ। ਚਲੋ। ਔਰ ਦੁਪਹਿਰੇ ਰੋਟੀ ਨਾ ਖਾਧੀ, ਹੁਣ ਭੁੱਖ ਲੱਗੀ ਹੋਈ ਆ। ਚਲੋ ਬਣਾਓ ਰੋਟੀ ਯਾਰ, ਖਾਈਏ। ਦੁਪਹਿਰ ਦੀ ਖਾਧੀ ਸੀ ਰੋਟੀ, ਮੈਂ ਬਣਵਾਈ ਆਪਣੇ ਵਾਸਤੇ ਪੁੱਠੇ ਤਵੇ ਵਾਲੀ, ਮਤਲਬ ਸਵੇਰ ਦੀ ਖਾਧੀ ਹੋਈ ਆ, ਦੁਪਹਿਰੇ ਖਾਧੀ ਨਹੀਂ ਆਪਾਂ। ਤੇ ਭੁੱਖ ਬਹੁਤ ਜ਼ਿਆਦਾ ਲੱਗੀ ਸੀ। ਇਹ ਲਓ ਜੀ, ਇੱਧਰ ਸਾਗ ਦੇ ਨਾਲ ਪਰੌਂਠੀਆਂ ਤੇ ਮੈਂ ਪਵਾਈ ਆਪਣੇ, ਮੈਂ ਕਿਹਾ ਪੁੱਠੇ ਤਵੇ ਵਾਲੀ ਰੋਟੀ ਦਿਓ ਬਣਾ ਕੇ ਆਪਾਂ ਨੂੰ। ਤੇ ਚਲੋ ਮਿਲਦੇ ਆਂ ਜੀ ਨਾਸ਼ਤਾ ਕਰਕੇ ਹੁਣ ਰਾਤ ਦਾ। ਤੇ ਕੁੜੀ ਗਰਮਾ ਗਰਮ ਲਿਆ ਲਿਆ ਦੇਈ ਜਾਂਦੀ ਸਾਨੂੰ, ਤੇ ਦੁਪਹਿਰ ਦੀ ਸਾਨੂੰ ਲੱਗੀ ਭੁੱਖ ਤੇ ਅਸੀਂ ਖਾਈ ਜਾਂਦੇ ਆਂ। ਟਾਈਮ ਹੋ ਗਿਆ 9 ਤੇ ਰੋਟੀ ਪਾਣੀ ਦਾ ਕੰਮ ਕਰਕੇ ਆਪਾਂ ਹੋ ਗਏ ਆਂ ਵਿਹਲੇ। ਸਾਡੇ ਭੁਜੀਆ ਮੁੱਕਿਆ ਸੀਗਾ, ਪਲਕ ਖਾਂਦੀ ਹੁੰਦੀ ਕੌਫੀ ਦੇ ਨਾਲ, ਉਹ ਲੈ ਕੇ ਆਇਆ। ਦੁੱਧ ਫਿਰ ਜਾ ਕੇ ਲੈ ਕੇ ਆਇਆ ਰੋਟੀ ਖਾ ਕੇ। ਉਹ ਥੋੜਾ ਜਿਹਾ ਪਿਆ, ਹਾਂ, ਦੁੱਧ ਰੱਖਿਆ ਗਰਮ। ਜਾਗ ਵਾਸਤੇ ਲੱਗੇ ਦਹੀਂ ਲਾਉਣ।
ਗਰਮ ਬਹੁਤ ਆ।
ਹਾਂ, ਦਹੀਂ ਵਾਸਤੇ, ਉਹ ਮਤਲਬ ਜਾਗ ਲਾਉਣ ਲੱਗੇ ਆ ਦੁੱਧ ਨੂੰ ਦਹੀਂ ਲਈ। ਉਲਟ ਪੁਲਟ ਬੋਲਿਆ ਜਾਂਦਾ, ਮੈਂ ਦੁੱਧ ਦਹੀਂ ਖਾਂਦਾ ਨਹੀਂ, ਇਸ ਲਈ ਉਲਟ ਪੁਲਟ ਬੋਲਿਆ ਜਾਂਦਾ।
ਯਾਰ, ਇਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ, ਇਹਨਾਂ ਨੇ ਨਾ ਖਾਣਾ, ਇਹਨਾਂ ਨੂੰ ਇਹ ਨਹੀਂ ਪਤਾ ਕਿੱਦਾਂ ਜਾਗ ਲਾਉਂਦੇ, ਕੀ ਕਰਦੇ, ਨਾ ਇਹਨਾਂ ਨੇ ਕਦੀ ਜ਼ਿੰਦਗੀ 'ਚ ਦਹੀਂ ਖਾਧਾ ਆ, ਨਾ ਇਹਨਾਂ ਨੂੰ ਸੁਭਾਅ ਪਤਾ। ਤੁਹਾਨੂੰ ਉੱਥੇ ਕੀ ਪਤਾ ਤੁਹਾਨੂੰ ਕਿ ਦਹੀਂ ਲਾਣ ਲੱਗੇ, ਜਾਗ ਲਾਣ ਲੱਗੇ, ਕੀ ਕੀ ਬੋਲੀ ਜਾਂਦੇ ਸੀਗੇ।
ਹੋ ਗਿਆ, ਬਹੁਤ ਬੇਇੱਜ਼ਤੀ ਹੋ ਗਈ ਮੇਰੀ। ਚਲੋ ਵਲੌਗ the and ਕਰੋ ਹੁਣ ਤੁਸੀਂ। ਇਹਨਾਂ ਦਾ ਇਹ ਸੂਟ ਦਾ ਕੰਮ ਨਹੀਂ ਮੁੱਕਿਆ ਹੈਗਾ, 10 ਵਜੇ ਤੱਕ ਅੱਜ ਕਰਾਂਗੇ।
ਕੰਮ ਆ ਹੁਣ।
ਹਾਂ।
ਦੇਖੋ ਜੀ, ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਾਨੂੰ ਇੱਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਠੀਕ ਹੈ, ਕਿ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖਦੇ ਆ ਤੇ ਆਪਣੀ ਰਾਏ ਜ਼ਰੂਰ ਦਿਓ। ਚਲੋ ਠੀਕ ਆ ਜੀ, ਮਿਲਦੇ ਕੱਲ ਇੱਕ
ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.